ਹਾਂਜੀ ਬਾਈ।
ਵੀਰੇ, ਕੈਮਰੇ ਸਕੀਮ ਆਈ ਹੈ, ਕੈਮਰੇ ਲਵਾਉਣੇ ਆ?
ਸਾਡੇ ਤਾਂ ਲੱਗੇ ਹੋਏ ਨੇ ਬਾਈ ਕੈਮਰੇ।
ਦਿਖਦੇ ਨਹੀਂ ਕਿਤੇ।
ਸਾਡੇ ਤਾਂ ਬਾਹਲੇ ਪੁਰਾਣੇ ਲੱਗੇ ਹੋਏ ਨੇ, ਉਹ ਦੇਖੋ ਫੁੱਲ HD ਨੇਗੇ।
ਅੱਛਾ ਬਾਈ।
1960 ਮਾਡਲ ਨਾ ਇਹਨਾਂ ਦੀ ਮੈਮਰੀ ਭਰੇ।
ਠੀਕ ਹੈ, ਠੀਕ ਹੈ।
ਜਿੰਨਾ ਮਰਜ਼ੀ ਰਿਕਾਰਡਿੰਗ ਹੋਈ ਜਾਵੇ, ਖਰਾਬੀ ਵੀ ਕੋਈ ਅੱਜ ਤੱਕ ਆਈ ਨਹੀਂ ਹੈਗੀ।
ਠੀਕ ਹੈ।
ਸਾਰੇ ਪਾਸੇ ਐ ਘੁੰਮਦੇ ਨੇ। ਤੇ ਹੂਟਰ ਵਾਲਾ ਵੱਡਾ ਗਾ, ਜੇ ਕੋਈ ਡੰਗਰ ਵਸਾ ਖੁੱਲ ਜੇ ਸਾਰਾ ਪਿੰਡ ਇਕੱਠਾ ਕਰ ਦਿੰਦੇ ਨੇ।
ਠੀਕ ਹੈ ਬਾਈ।
ਹੋ ਦੇ ਹੋ ਦੋ ਬੈਠੇ ਨੇ, ਹੁਣ ਰਿਕਾਰਡਿੰਗ ਹੋਈ ਜਾਂਦੀ ਆ ਤੇ ਉਹ ਰਿਕਾਰਡਿੰਗ ਕਦੋਂ ਮਰਜ਼ੀ ਸੁਣ ਲਓ। ਤੇ ਉਹ ਰਿਕਾਰਡਿੰਗ ਜਿਹੜੀ ਹੋਈ ਜਾਂਦੀ ਆ, ਉਹ ਐ ਨਹੀਂ ਹੈਗਾ ਵੀ ਆਪਾਂ ਨੂੰ ਇਕੱਲੇ ਨੂੰ ਸੁਣਾਉਣਗੇ, ਉਹ ਆਂਢੀ ਗੁਆਂਢੀ ਇੱਧਰ ਵੀ ਸੁਣਾ ਸਕਦੇ ਨੇ। ਤੇ ਜਦੋਂ ਕੋਈ ਸਾਡੇ ਵਾਰਦਾਤ ਹੋ ਜਾਂਦੀ ਆ, ਨਾਲ ਤਾਂ ਇਹ ਹੂਟਰ ਮਾਰਦੇ ਨੇ, ਨਾਲੇ ਮੌਕੇ ਤੇ ਐਕਸ਼ਨ ਵੀ ਲੈਂਦੇ ਨੇ। ਬਾਈ, ਤੈਨੂੰ ਐ ਨਹੀਂ ਪਤਾ।
ਉਹ ਕਿਵੇਂ ਬਾਈ?
ਆ ਤੁਸੀਂ ਥੋੜੇ ਟਾਈਮ ਨੂੰ ਦੇਖ ਲਈ।
ਵੇ ਜਵਾਕੋ, ਮੈਂ ਖੁੱਲ ਗਈ ਨਾ, ਕੱਟਾ ਚੁੰਗ ਗਿਆ, ਅੰਦਰ ਵੜ ਕੇ ਬਹਿ ਜਾਂਦਾ।
Download ShareChat.